ਹਿੰਦੂ ਤੇ ਸਿੱਖਾਂ ਵਾਲਾ ਪਹਿਲਾਂ ਚੱਲਦਾ ਰਿਹਾ, ਹੁਣ ਭਈਏ ਤੇ ਪੰਜਾਬੀਆਂ ਵਾਲਾ ਚੱਲਦਾ। ਕਿ ਲੋਕਡਾਊਨ ਹੋਇਆ, ਭਈਏ ਜਾ ਵੜੇ। ਸਾਡੇ ਬੰਦਿਆਂ ਨੇ ਜਿਹੜੇ ਰੌਲਾ ਪਾਈ ਜਾਂਦੇ ਹੁਣ, ਉਹਨਾਂ ਨੇ ਚਿੱਠੀਆਂ ਪਾ ਪਾ ਕੇ, ਨਕੀਆਂ ਮੇਲਾਂ ਕਰ ਕਰਕੇ, ਰੁਪਈਏ ਖਾਤਿਆਂ 'ਚ ਪਾ ਪਾ ਕੇ ਉਹ ਭਈਆਂ ਨੂੰ ਦੂਰੀ ਸਦਾਇਆ, ਸਾਡਾ ਝੋਨਾ ਲੱਗ ਜੇ। ਉਹ ਇੱਕ ਬੀਬਾ ਸੀ ਸਾਡੀ, ਉਹ ਕਹਿੰਦੀ ਸੀ ਸਾਡੀ ਸਰਕਾਰ ਲਿਓ, ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਤੇ ਜਦੋਂ ਸਰਕਾਰ ਆ ਗਈ, ਨਾ ਐਮਐਸਪੀ ਮਿਲਦੀ ਆ ਤੇ ਨਾ ਉਹ ਬੀਬਾ ਬੋਲਦੀ ਦਿੰਦੀ ਆ ਸਾਨੂੰ ਕਿਤੇ ਜੀ। ਕੱਲੇ ਭਈਆਂ ਨੇ ਕਿਉਂ, ਸਾਡੇ ਪੰਜਾਬੀ ਕਿਉਂ ਨਹੀਂ ਕਰਦੇ ਰੇਪ? ਕਿਉਂ ਨਹੀਂ ਕਤਲ ਕਰਦੇ ਪੰਜਾਬੀ ਸਾਡੇ? ਬਾਹਰ ਬੱਚੇ ਜਾਂਦੇ ਸਾਡੇ, ਇੱਧਰ ਵੈਰੀਫਿਕੇਸ਼ਨ ਹੋ ਕੇ ਜਾਂਦੇ ਆ, ਸਾਰਾ ਕੁਝ ਹੋ ਕੇ ਜਾਂਦੇ, ਉੱਧਰ ਵੀ ਕ੍ਰਿਮੀਨਲ ਕੇਸ ਕਰਦੇ ਆ। ਯੂਪੀ ਤੋਂ ਆਏ ਸੀ, ਸਿੱਖ ਆਇਆ ਸੀ, ਉਹ ਕਹਿੰਦੇ ਆ ਤੁਸੀਂ ਇੱਥੇ ਮਾੜਾ ਜਿਹਾ ਪੰਜਾਬ 'ਚ ਹਲਚਲ ਹੁੰਦੀ ਆ, ਸਾਡੀਆਂ ਨਕੀਆ ਉਧਰ ਭਾਦੀ ਬਣ ਜਾਂਦੀ ਆ। ਵੋਟਾਂ ਲੈਣ ਖਾਤਰ ਇਹ ਆਪਦੇ ਪੱਤੇ ਖੇਡਦੇ ਆ ਤੇ ਉਹਦੇ ਸਫਲ ਵੀ ਹੁੰਦੇ ਆ। ਪਹਿਲਾਂ
ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਵੱਲੋਂ ਇੱਕ ਮਾਸੂਮ ਬੱਚੇ ਨਾਲ ਐਸੀ ਘਟੀਆ ਘਿਨਾਉਣੀ ਕਰਤੂਤ ਕੀਤੀ ਜਾਂਦੀ ਹੈ ਕਿ ਇਹ ਕਰਤੂਤ ਸੁਣ ਕੇ ਪੰਜਾਬ ਦੇ ਹਰ ਇੱਕ ਨੌਜਵਾਨ ਬਜ਼ੁਰਗ ਦੇ ਦਿਲਾਂ ਦੇ ਵਿੱਚ ਪ੍ਰਵਾਸੀਆਂ ਲਈ ਨਫ਼ਰਤ ਪੈਦਾ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਫਰੀਦਕੋਟ ਦੇ ਕੰਮਿਆਣਾ ਦੇ ਵਿੱਚ ਵੀ ਇੱਕ ਪਿੰਡ ਦੇ ਹੀ ਨੌਜਵਾਨਾਂ ਵੱਲੋਂ ਪਿੰਡ ਦੇ ਹੀ ਇੱਕ ਬੱਚੇ ਨਾਲ ਐਸੀ ਘਟੀਆ ਕਰਤੂਤ ਕੀਤੀ ਜਾਂਦੀ ਹੈ। ਇਹ ਦੋਨੇ ਕਰਤੂਤਾਂ ਬਹੁਤ ਹੀ ਨਿੰਦਣਯੋਗ ਹਨ। ਇਹਨਾਂ ਬਾਰੇ ਗੱਲਬਾਤ ਕਰਨੀ ਅੱਜ ਸਾਡੇ ਨਾਲ ਜਗਸੀਰ ਸਿੰਘ ਝੁੰਬਾ, ਇੱਕ ਕਿਸਾਨ ਵੀ ਹਨ ਤੇ ਕਿਸਾਨ ਆਗੂ ਵੀ ਹਨ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਾਈ ਜਗਸੀਰ ਸਿੰਘ ਜੀ, ਜਿਹੜੀ ਇਹ ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਘਟੀ ਆ, ਕਿਵੇਂ ਦੇਖਦੇ ਹੋ?
ਅਸੀਂ ਜਿਹੜੀ ਹੁਸ਼ਿਆਰਪੁਰ 'ਚ ਪੰਜ ਸਾਲ ਦੇ ਬੱਚੇ ਨਾਲ ਘਟਨਾ ਘਟੀ ਆ, ਅਸੀਂ ਉਹਨੂੰ ਬਹੁਤ ਹੀ ਨਿੰਦਣਯੋਗ ਤੇ ਬਹੁਤ ਹੀ ਮਾੜੀ ਇਹ ਘਟਨਾ ਘਟੀ ਆ, ਜਿਹਦੇ 'ਚ ਅਸੀਂ ਸੈਂਟਰ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਆ, ਜਿਹੜੇ ਇਹੋ ਜਿਹੇ ਦਰਿੰਦਗੀ ਬੰਦੇ ਆ, ਉਹ ਸਾਰੇ ਧਰਮਾਂ 'ਚ ਹੁੰਦੇ ਆ, ਇਕੱਲੇ ਭਈਏ ਨਹੀਂ ਹੁੰਦੇ। ਇਹ 'ਚ ਸਿੱਖ ਵੀ ਆਉਂਦੇ ਆ, ਮੁਸਲਮਾਨ ਵੀ ਆਉਂਦੇ ਆ, ਉਹ ਬਹੁਤ ਘੱਟ ਗਿਣਤੀ 'ਚ ਹੁੰਦੇ ਆ ਜਿਹੜੇ ਇਹੋ ਜਿਹੇ ਦਰਿੰਦੇ ਕੰਮ ਕਰਦੇ ਆ। ਹੁਣ ਇਕੱਲੇ ਆਪਾਂ ਹੁਸ਼ਿਆਰਪੁਰ 'ਚ ਜਿਹੜੀ ਘਟਨਾ ਘਟੀ ਆ, ਉਹ ਤੇ ਸਾਰਾ ਪੰਜਾਬ ਤੇ ਸਾਰੇ ਜਿਹੜੇ ਭਈਆ ਭਜਾਓ ਤੇ ਪੰਜਾਬ ਬਚਾਓ ਦੀ ਗੱਲ ਕਰਦੇ ਆ, ਉਹਨਾਂ ਵੀਰਾਂ ਨੂੰ ਮੈਂ ਪੁੱਛਣਾ ਚਾਹਣਾ, ਉਹ ਤਾਂ ਭਰਾਵੋ ਤੁਸੀਂ ਸਾਰੇ ਇੱਧਰ ਕਹਿਤਾ ਉਹਨੂੰ ਭਈਆਂ ਨੂੰ ਭਜਾਓ ਇਹ ਕਿਉਂਕਿ ਦਰਿੰਦੇ ਆ। ਸਾਡੇ ਜਥੇਬੰਦੀ ਦੇ ਪ੍ਰਧਾਨ ਨੇ ਇਹ ਗੱਲ ਕਹੀ ਸੀ, ਇਹ ਦਰਿੰਦੇ ਭਰਾਵੋ ਸਾਰੇ ਧਰਮਾਂ 'ਚ ਹੀ ਆ। ਕੱਲੇ ਜੇ ਐਂ ਕਹਿ ਦਈਏ ਬਈਆਂ 'ਚ ਇੱਕ ਦੋ ਬੰਦੇ ਪਰਸੈਂਟ ਮਾੜੇ ਹੋ ਸਕਦੇ ਆ, ਸਾਰੇ ਭਈਏ ਨਹੀਂ ਮਾੜੇ ਹੋ ਸਕਦੇ। ਜੇ ਸਾਡੇ ਉਹ ਕਿਸਾਨ ਆ, ਉਹਨਾਂ ਕੋਲੇ ਜ਼ਮੀਨਾਂ, ਜਦੋਂ ਸਰਕਾਰ ਰੇਟ ਨਹੀਂ ਦਿੰਦੀ, ਉਹ ਆਪਦੇ ਬੱਚੇ ਪਾਲਣ ਪੋਸ਼ਣ ਖਾਤਰ ਇੱਧਰ ਆਉਂਦੇ ਆ ਤੇ ਮਜ਼ਦੂਰੀ ਕਰਕੇ ਆਪਦੇ ਬੱਚੇ ਪਾਲਣ ਪੋਸ਼ਣ ਕਰਦੇ ਆ। ਤੇ ਸਾਡੇ ਬੱਚੇ ਵੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾਂਦੇ ਆ, ਤਾਂ ਉੱਥੇ ਨਕੀਆ ਕੰਮ ਕਾਰ ਕਰਕੇ ਆਪਦੇ ਮਗਰ ਪਰਿਵਾਰ ਦਾ ਕੋਈ ਮਾਂ ਪਿਓ ਬਿਮਾਰ ਆ ਜਾਂ ਕੋਈ ਕਰਜ਼ਾ ਚੜਿਆ ਹੁੰਦਾ, ਉਹ ਕੰਮ ਕਰਕੇ ਇੱਧਰ ਮੋੜਦੇ ਆ। ਤੇ ਹੁਣ ਜਿਹੜੇ ਭਈਆ ਪੰਜਾਬ ਦੇ ਨਾਅਰੇ ਲਾ ਰਹੇ ਆ ਪੰਜਾਬ ਬਚਾਓ, ਉਹਨਾਂ ਵੀਰਾਂ ਨੂੰ ਮੈਂ ਬੇਨਤੀ ਕਰਦਾ, ਜਿਹੜਾ ਫਰੀਦਕੋਟ ਜ਼ਿਲ੍ਹੇ 'ਚ ਕੰਮਿਆਣੇ 'ਚ ਕਰਤੂਤ ਕੀਤੀ ਆ ਸਾਡੇ ਪੰਜਾਬੀਆਂ ਨੇ, ਉਹ ਤੇ ਕਿਸੇ ਦਾ ਮੂੰਹ ਕਿਉਂ ਨਹੀਂ ਖੁੱਲਿਆ? ਉਹ ਤੇ ਮੁਜ਼ਾਹਰੇ ਕਿਉਂ ਨਹੀਂ ਕੀਤੇ ਗਏ? ਕਿਉਂ ਨਹੀਂ ਉਹਦੇ ਹੱਕ 'ਚ ਲੋਕ ਖੜੇ ਉਹ ਬੱਚੇ ਦੇ? ਕਿਉਂਕਿ ਉਹ ਸਾਡੇ ਪੰਜਾਬੀਆਂ ਨੇ ਕੀਤੀ। ਮੈਂ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿਣਾ, ਸਾਰੇ ਪੰਜਾਬੀ ਨਹੀਂ ਚੰਗੇ, ਸਾਰੇ ਹਿੰਦੂ ਨਹੀਂ ਚੰਗੇ, ਸਾਰੇ ਸਿੱਖ ਨਹੀਂ ਚੰਗੇ ਤੇ ਸਾਰੇ ਭਈਏ ਨਹੀਂ ਚੰਗੇ। ਵਿੱਚ ਸਾਰੇ ਧਰਮਾਂ ਦੇ ਲੋਕ ਵਿੱਚ ਸ਼ਰਾਰਤੀ ਅਨਸਰ ਹੁੰਦੇ ਆ। ਉਹ ਇਹੋ ਜਿਹੇ ਜਿਹੜੇ ਘਿਨਾਉਣੇ ਹਰਕਤ ਹਰਕਤਾਂ ਕਰਦੇ ਆ ਸਾਡੇ ਬੱਚਿਆਂ ਨਾਲ, ਸਾਡੀਆਂ ਧੀਆਂ ਨਾਲ, ਸਰੂਤੀ ਵਰਗੀਆਂ ਨਾਲ, ਇੱਕ ਡਾਕਟਰ ਨਾਲ ਜਿਹੜਾ ਦਿੱਲੀ 'ਚ ਕਾਂਡ ਕੀਤਾ ਉਹਨਾਂ ਨੇ, ਤੇ ਐਂ ਜਿਵੇਂ ਕਿਰਨਜੀਤ ਕਿਰਨਜੀਤ ਕੌਰ ਨਾਲ ਕਾਂਡ ਕੀਤਾ, ਉਹ ਐਂ ਸਾਰੇ ਧਰਮਾਂ 'ਚ ਹੁੰਦੇ ਆ। ਤੇ ਤਾਂ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਸੈਂਟਰ ਤੇ ਪੰਜਾਬ ਸਰਕਾਰ ਤੋਂ, ਉਹ ਕਿਸੇ ਵੀ ਧਰਮ ਦਾ ਹੋਵੇ, ਜਿਹੜਾ ਇਹੋ ਜਿਹਾ ਕੋਈ ਦਰਿੰਦਗੀ ਦਾ ਕੰਮ ਕਰਦਾ, ਉਹਨੂੰ ਵਿਸ਼ੇਸ਼ ਅਦਾਲਤ ਬਣਾ ਕੇ ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣੀਆਂ ਚਾਹੀਦੀਆਂ। ਤੇ ਕਿਉਂਕਿ ਧਰਮ ਦਾ ਇਹ ਜਿਹੜਾ ਪੱਤਾ ਹਿੰਦੂ ਤੇ ਸਿੱਖਾਂ ਵਾਲਾ ਪਹਿਲਾਂ ਚੱਲਦਾ ਰਿਹਾ, ਹੁਣ ਭਈਏ ਤੇ ਪੰਜਾਬੀਆਂ ਵਾਲਾ ਚੱਲਦਾ। ਇਹ ਵੋਟਾਂ ਲੈਣ ਖਾਤਰ ਇਹ ਆਪਦੇ ਪੱਤੇ ਖੇਡਦੇ ਆ ਤੇ ਉਹਦੇ ਸਫਲ ਵੀ ਹੁੰਦੇ ਆ।
ਜਗਸੀਰ ਜੀ
ਪਹਿਲਾਂ ਭਾਜਪਾ ਹਿੰਦੂ ਤੇ ਰਾਸ਼ਟਰ ਬਣਾਉਣ ਦੀ ਗੱਲ ਕਰਦੇ ਰਹੇ ਆ, ਉਹ ਵੀ ਪੱਤਾ ਉਹਨਾਂ ਨੇ ਲੋਕਾਂ ਨੇ ਤਾਂ ਕੁੱਟਿਆ, ਉਹਦੇ ਚ ਉਹ ਭਾਜਪਾ ਸਫਲ ਹੋਈ ਆ। ਐਂ ਹੁਣ ਜਿਹੜੇ ਇਹੋ ਜਿਹਾ ਪ੍ਰਚਾਰ ਕਰਕੇ ਪੰਜਾਬੀਆਂ ਨੂੰ ਕੰਮ ਦਿਓ, ਭਈਆਂ ਨੂੰ ਭਜਾਓ, ਇਹ ਜ਼ਮੀਨਾਂ ਲਈ ਜਾਂਦੇ ਆ। ਤਾਂ ਅਸੀਂ ਸਾਡੇ ਬੱਚੇ ਵੀ ਬਾਹਰ ਜਾਂਦੇ ਆ, ਯੂਪੀ ਤੋਂ ਆਏ ਸੀ, ਸਿੱਖ ਆਇਆ ਸੀ, ਉਹਨਾਂ ਨੇ ਕਹਿੰਦਾ ਇੰਟਰਵਿਊ ਪੱਤਰਕਾਰ ਨੂੰ ਦਿੱਤੀ ਆ। ਉਹ ਕਹਿੰਦੇ ਆ ਤੁਸੀਂ ਇੱਥੇ ਮਾੜਾ ਜਿਹਾ ਪੰਜਾਬ 'ਚ ਹਲਚਲ ਹੁੰਦੀ ਆ, ਸਾਡੀਆਂ ਨਕੀਆ ਉਧਰ ਭਾਦੀ ਬਣ ਜਾਂਦੀ ਆ, ਕਿਉਂਕਿ ਪੰਜ ਛੇ ਸੌ ਕਿੱਲਾ ਜ਼ਮੀਨ ਲਈ ਬੈਠੇ ਆ ਅਸੀਂ, ਇੰਡਸਟਰੀਆਂ ਲਈ ਬੈਠੇ ਆ। ਜੇ ਇੱਧਰ ਤੁਸੀਂ ਭਈਏ ਭਜਾਓਗੇ ਸਾਡਾ ਕੀ ਬਣੂ? ਸਾਡੀ ਤਾਂ ਬਹੁਤ ਗਿਣਤੀ ਘੱਟ ਆ ਉਧਰ, ਬਹੁਤ ਸਾਰੇ ਸਿੱਖ ਆ, ਅਸੀਂ ਯੂਪੀ ਲਖੀਮਪੁਰ ਖੀਰੀ ਗਏ, ਉਹ ਉਹਨਾਂ ਨੇ ਇੰਨੀ ਖੁਸ਼ੀ ਬਣਾਈ, ਸਾਡਾ ਵੀ ਕੋਈ ਸਿੱਖ ਭਾਈਚਾਰਾ ਆਇਆ ਪੰਜਾਬ ਚੋਂ, ਪੰਜਾਬੀ ਆਏ ਆ, ਇੱਥੇ ਸਾਡੀ ਗਿਣਤੀ ਬਹੁਤ ਘੱਟ ਆ, ਸਾਨੂੰ ਤਾਂ ਇਹ ਗੌਲਦੇ ਹੀ ਨਹੀਂ। ਤਾਂ ਕਰਕੇ ਇਹ ਵੀਰੋ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਅਸੀਂ ਤਾਂ, ਇਹ ਜਿਹੜਾ ਭਈਆਂ ਵਾਲਾ ਤੇ ਜਿਹੜਾ ਪੰਜਾਬੀਆਂ ਵਾਲਾ ਇਹ ਭਰਾਵੋ ਨਾ ਬਣਾਇਆ ਜਾਵੇ।
ਜਗਸੀਰ ਜੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਅਸੀਂ ਤਾਂ ਇਹੀ ਗੱਲ ਕਹਿੰਦੇ ਆ ਜੀ, ਇਕੱਲੇ ਭਈਆਂ ਨੇ ਕਿਉਂ, ਸਾਡੇ ਪੰਜਾਬੀ ਕਿਉਂ ਨਹੀਂ ਕਰਦੇ ਰੇਪ?
ਕਿਉਂ ਨਹੀਂ ਕਤਲ ਕਰਦੇ ਪੰਜਾਬੀ ਸਾਡੇ? ਬਾਹਰ ਬੱਚੇ ਜਾਂਦੇ ਸਾਡੇ, ਇੱਧਰ ਵੈਰੀਫਿਕੇਸ਼ਨ ਹੋ ਕੇ ਜਾਂਦੇ ਆ, ਸਾਰਾ ਕੁਝ ਹੋ ਕੇ ਜਾਂਦੇ, ਉੱਧਰ ਵੀ ਕ੍ਰਿਮੀਨਲ ਕੇਸ ਕਰਦੇ ਆ ਜਿਹੜੇ ਉੱਥੋਂ ਦੀਆਂ ਸਰਕਾਰਾਂ ਸਾਡੇ ਬੱਚਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੰਦੀਆਂ। ਤੇ ਅਸੀਂ ਤਾਂ ਦੂਰੀ ਯਾਰ ਫਿਰ ਇਹ ਛੋਟੇ ਮਾਧਿਅਮ ਰਾਹੀਂ ਕਹਿੰਦੇ ਆ, ਜੇ ਕਿਸੇ ਨੇ ਘਟੀਆ ਕਰਤੂਤ ਭਈਏ ਨੇ ਕੀਤੀ ਆ ਜਾਂ ਕਿਸੇ ਹੋਰ ਨੇ ਕੀਤੀ ਆ, ਉਹ ਸਾਰੇ ਧਰਮਾਂ 'ਚ ਆ। ਤੇ ਸਾਰੇ ਧਰਮਾਂ 'ਚ ਜਿਹੜੇ ਵੀ ਕੋਈ ਕ੍ਰਿਮੀਨਲ ਬੰਦੇ ਆ, ਭ੍ਰਿਸ਼ਟ ਬੰਦੇ ਆ ਜਾਂ ਦਰਿੰਦਗੀ ਵਾਲੇ ਕੰਮ ਕਰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵੇ ਸਰਕਾਰ। ਇਹ ਸਰਕਾਰ ਦਾ ਕੰਮ ਆ, ਸਾਡਾ ਕੰਮ ਨਹੀਂ। ਤੇ ਕਿਤੇ ਵੀ ਕੋਈ ਆ ਕੇ ਇੱਥੇ ਕੰਮ ਕਰ ਸਕਦਾ। ਜੇ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਕੰਮ ਕਰ ਸਕਦੇ ਆ ਤਾਂ ਫਿਰ ਭਈਏ ਕਿਉਂ ਨਹੀਂ ਕਰ ਸਕਦੇ? ਉਹਨਾਂ ਨੂੰ ਵੀ ਅਧਿਕਾਰ ਆ, ਉਹ ਜ਼ਮੀਨ ਲੈ ਸਕਦੇ ਆ। ਇਹਦਾ ਪੰਜਾਬ ਸਰਕਾਰ ਸੋਚੇ, ਸਰਕਾਰਾਂ ਦਾ ਕੰਮ ਆ।
ਸਰਕਾਰ ਤਾਂ ਕਹਿ ਰਹੀ ਹੈ ਰਹਿ ਸਕ ਸਰਕਾਰ ਕਹਿ ਰਹੀ ਹੈ ਵੀ ਰਹਿ ਸਕਦੇ ਹੋ।
ਅਸੀਂ ਵੀ ਆਨੇ ਆ ਜੀ, ਇਹ ਪਾੜਾ ਪਾਇਆ ਜਾ ਰਿਹਾ ਭਈਆਂ ਦੇ ਤੇ ਜਿਹੜੇ ਪੰਜਾਬੀਆਂ 'ਚ। ਇਹ ਪੱਤਾ ਖੇਡਣਾ ਵੋਟਾਂ ਲੈਣ ਖਾਤਰ। ਤੇ ਜਦੋਂ ਵੋਟਾਂ ਲੈ ਲਈਆਂ, ਉਹ ਇੱਕ ਬੀਬਾ ਸੀ ਸਾਡੀ, ਉਹ ਕਹਿੰਦੀ ਸੀ ਸਾਡੀ ਸਰਕਾਰ ਲਿਆਓ, ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਤੇ ਜਦੋਂ ਸਰਕਾਰ ਆ ਗਈ, ਨਾ ਐਮਐਸਪੀ ਮਿਲਦੀ ਆ ਤੇ ਨਾ ਉਹ ਬੀਬਾ ਬੋਲਦੀ ਦਿੰਦੀ ਆ ਸਾਨੂੰ ਕਿਤੇ।
ਜਗਸੀਰ ਜੀ, ਜੇ ਫਰਜ਼ ਕਰ ਲਓ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਆਪਾਂ ਕਹਿ ਰਹੇ ਹਾਂ, ਜੇ ਖੇਤੀ ਸੰਕਟ ਤੇ ਵੀ ਜੇ ਭਈਏ ਭਈਏ ਕਹਿ ਲਈਏ, ਪ੍ਰਵਾਸੀ ਕਹਿ ਲਈਏ, ਇੱਥੋਂ ਚਲੇ ਗਏ ਤਾਂ ਖੇਤੀ ਸੰਕਟ ਤੇ ਵੀ ਅਸਰ ਪਊਗਾ, ਕਿਉਂਕਿ ਪੰਜਾਬੀ ਨੌਜਵਾਨ ਤਾਂ ਖੇਤੀ ਦੇ ਵੱਲ ਜਾ ਕੇ ਰਾਜੀ ਨਹੀਂ।
ਕਿਉਂਕਿ ਪੰਜਾਬੀ ਜਿਹੜਾ ਖੇਤੀ ਆ, ਸਾਡਾ ਘਾਟੇ ਦਾ ਸੌਦਾ ਬਣ ਗਈ ਹੈ, ਬਚਦਾ ਕੁਛ ਹੈ ਨਹੀਂ ਤੇ ਕੋਈ ਹੋਰ ਰੁਜ਼ਗਾਰ ਹੈ ਨਹੀਂ ਸਰਕਾਰੀ। ਤੇ
ਨੌਜਵਾਨ ਫਿਰ ਵੀ ਨਹੀਂ ਕੰਮ ਕਰ ਰਹੇ ਜੀ।
ਕੰਮ ਤਾਂ ਤਾਂ ਹੀ ਨਹੀਂ ਕਰ ਰਹੇ ਜੇ ਸਰਕਾਰੀ ਜੌਬ ਹੈ ਨਹੀਂ, ਜੇ ਪ੍ਰਾਈਵੇਟ ਹੈਗਾ ਸੱਤ ਅੱਠ ਹਜ਼ਾਰ ਦਿੰਦੇ। ਤੇ ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਕਿਉਂਕਿ ਘੱਟ ਤਨਖਾਹ ਤੇ ਲੈ ਕੇ ਜ਼ਿਆਦੇ ਟਾਈਮ ਕੰਮ ਕਰਦੇ ਆ, ਭੁੱਖੇ ਤਿਹਾਏ ਰਹਿ ਕੇ, ਬੋਰੀਆਂ ਤੇ ਪੈ ਕੇ, ਕੋਈ ਉਹਨਾਂ ਨੂੰ ਬੈੱਡ ਦੀ ਲੋੜ ਨਹੀਂ, ਕੋਈ ਮੰਜੇ ਦੀ ਲੋੜ ਨਹੀਂ, ਕੋਈ ਪੱਖੇ ਦੀ ਲੋੜ ਨਹੀਂ, ਤਾਂ ਰਾਤ ਨੂੰ ਮੰਡੀਆਂ 'ਚ ਵੀ ਉਹ ਬਾਰਾਂ ਵਜੇ ਦਾ ਦੋ ਦੋ ਵਜੇ ਤੱਕ ਕਰਦੇ ਆ। ਤੇ ਜਿਹੜੇ ਸਾਡੇ ਪੰਜਾਬੀ ਆ, ਸਾਡੇ ਪੰਜਾਬੀਆਂ ਦੀ ਜਿਹੜੀ ਸਹੂਲਤਾਂ ਨੇ ਜੜ ਕੱਢਤੀ, ਏਸੀ ਲਾ ਲਏ ਅਸੀਂ, ਪੱਖੇ ਲਾ ਲਏ, ਤੇ ਨਾਲ ਆਪਾਂ ਜਿਹੜੇ ਪੰਜਾਬੀ ਆ ਅੱਠ ਦਸ ਘੰਟਿਆਂ ਤੋਂ ਵੱਧ ਕੰਮ ਨਹੀਂ ਕਰ ਸਕਦੇ। ਤਾਂ ਕਰਕੇ ਇਹ ਜਿਹੜਾ ਪੰਜਾਬੀਆਂ ਨੂੰ ਕੰਮ ਆ, ਜਿਹੜਾ ਕੰਮ ਗਿਣਤੀ ਘਟ ਗਈ ਸਾਡੀ। ਤੇ ਜੇ ਭਈਏ ਨਾ ਆਏ ਤੇ ਨਾ ਤਾਂ ਮੰਡੀਆਂ ਝੋਨਾ ਰੋਲੂਗਾ। ਜਦੋਂ ਪੰਜਾਬ ਕਿ ਲੋਕਡਾਊਨ ਹੋਇਆ, ਭਈਏ ਜਾ ਵੜੇ, ਸਾਡੇ ਬੰਦਿਆਂ ਨੇ ਜਿਹੜੇ ਰੌਲਾ ਪਾਈ ਜਾਂਦੇ ਹੁਣ, ਉਹਨਾਂ ਨੇ ਚਿੱਠੀਆਂ ਪਾ ਪਾ ਕੇ, ਨਕੀਆ ਮੇਲਾਂ ਕਰ ਕਰਕੇ, ਰੁਪਈਏ ਖਾਤਿਆਂ 'ਚ ਪਾ ਪਾ ਕੇ ਉਹ ਭਈਆਂ ਨੂੰ ਦੂਰੀ ਸਦਾਇਆ, ਸਾਡਾ ਝੋਨਾ ਲੱਗ ਜੇ, ਸਾਡਾ ਫਸਲਾਂ ਦਾ ਨਕੀਆ। ਵੱਡੀ ਜ਼ਿਆਦਾ ਇੰਡਸਟਰੀ 'ਚ ਭਈਏ ਹੀ ਕੰਮ ਕਰਦੇ ਆ, ਜਿਹੜੇ ਔਖੇ ਵਾਲੇ ਕੰਮ ਆ ਉੱਥੇ ਭਈਏ ਹੀ ਕੰਮ ਕਰਦੇ ਆ, ਸਾਡੇ ਪੰਜਾਬੀ ਨਹੀਂ ਕਰ ਸਕਦੇ ਉੱਥੇ ਜਿਹੜੇ ਇਹੋ ਜਿਹੇ ਕੰਮ ਆ। ਤਾਂ ਕਰਕੇ ਨਕੀਆ ਕੋਈ ਵੀ ਬੰਦਾ ਕਿਤੋਂ ਵੀ ਆ ਕੇ ਕੋਈ ਕੰਮ ਕਰ ਸਕਦਾ। ਜੇ ਸਾਡੇ ਬੱਚੇ ਬਾਹਰਲੇ ਮੁਲਕਾਂ 'ਚ ਕੰਮ ਕਰ ਸਕਦੇ ਆ ਤਾਂ ਪ੍ਰਵਾਸੀ ਕਿਉਂ ਨਹੀਂ ਕਰ ਸਕਦੇ? ਤਾਂ ਕਰਕੇ ਸਾਡੇ ਬੱਚੇ ਬਾਹਰ ਜਾ ਕੇ ਘਰ ਲੈਂਦੇ ਆ ਕਮਾਈਆਂ ਕਰ ਕਰਕੇ।
ਚੌਦਾਂ ਚੌਦਾਂ ਘੰਟੇ ਕੰਮ ਕਰਦੇ ਆ, ਸੋਲਾਂ ਸੋਲਾਂ ਘੰਟੇ ਕੰਮ ਕਰਦੇ ਆ, ਕਿਉਂਕਿ ਕੰਮ ਦੀ ਕਦਰ ਆ ਉਧਰ, ਦਿਹਾੜੀ ਦੀ ਕਦਰ ਆ। ਇੱਧਰ ਸਾਡੀਆਂ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਜੇ ਕੋਈ ਪ੍ਰਾਈਵੇਟ ਕੰਮ ਕਰਦਾ ਦਿੰਦੇ ਅੱਠ ਨੌ ਹਜ਼ਾਰ, ਅੱਠ ਜਾਂ ਨੌ ਹਜ਼ਾਰ ਦਾ ਪੰਜਾਬੀ ਦਾ ਬਣਦਾ ਕੁਛ ਨਹੀਂ। ਉਹਨਾਂ ਦੇ ਬਿਮਾਰੀਆਂ ਲਿਆਂਦੀਆਂ ਜ਼ਿਆਦੇ, ਉਹਦੇ ਕਰਕੇ ਦਵਾਈਆਂ ਬੂਟੀਆਂ ਸਾਰੇ ਪਰਿਵਾਰ ਦੀਆਂ ਚੱਲਦੀਆਂ ਤੇ ਸਾਰੀ ਚੀਜ਼ ਮੁੱਲ ਦੀ ਆ।
ਜਗਸੀਰ ਜੀ ਜਗਸੀਰ ਜੀ, ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਹਨ, ਕਿਵੇਂ ਇਹਨਾਂ ਤੇ ਕਾਬੂ ਪਾਇਆ ਜਾ ਸਕਦਾ?
ਇਹ ਤਾਂ ਜੀ ਸਰਕਾਰ ਦਾ ਕੰਮ ਆ, ਸਰਕਾਰ ਉਹ ਜੇ ਕਾਨੂੰਨ ਬਣਾਵੇ ਸਖਤ ਤੋਂ ਸਖਤ, ਜੇ ਕੋਈ ਇਹੋ ਜਿਹੀ ਦਰਿੰਦਗੀ ਵਾਲਾ ਕੰਮ ਕਰਦਾ ਤਾਂ ਤਿੰਨ ਮਹੀਨਿਆਂ 'ਚ ਉਹ ਬੱਚੇ ਨੂੰ ਇਨਸਾਫ ਮਿਲੇ ਤਾਂ ਲੋਕ ਆਪੇ ਇਹੋ ਜਿਹੇ ਦਰਿੰਦਗੀ ਜਦੋਂ ਸਖਤ ਤੋਂ ਸਖਤ ਸਜ਼ਾ ਹੋਈਆਂ, ਦੋ ਚਾਰਾਂ ਨੂੰ ਪਤਾ ਲੱਗਿਆ ਤਾਂ ਫੇਰ ਇਹ ਨਕੀਆ ਜਿਹੜਾ ਇਹੋ ਜਿਹਾ ਕੰਮ ਨਹੀਂ ਕਰੂਗਾ ਕੋਈ। ਕਾਨੂੰਨ ਬਣਾਵੇ, ਸਰਕਾਰ ਦਾ ਕੰਮ ਹੈ ਇਹ, ਸਰਕਾਰ ਸਾਡਾ ਕੰਮ ਨਹੀਂ ਇਹ।
ਇਹ ਸਾਡੇ ਨਾਲ ਸੀ ਜਗਸੀਰ ਸਿੰਘ ਝੁੰਬਾ, ਕਿਸਾਨ ਆਗੂ ਵੀ ਹਨ ਤੇ ਆਪ ਵੀ ਖੁਦ ਖੇਤੀ ਕਰਦੇ ਹਨ, ਕਿਸਾਨ ਹਨ। ਇਹਨਾਂ ਨੇ ਸਾਡੇ ਨਾਲ ਹੁਸ਼ਿਆਰਪੁਰ ਵਾਲੀ ਘਟਨਾ ਅਤੇ ਫਰੀਦਕੋਟ ਘਟਨਾ ਵਾਲੀ ਘਟਨਾ ਤੇ ਵਿਚਾਰ ਸਾਂਝੇ ਕੀਤੇ।